ਅੱਜ ਪ੍ਰੈਸ ਕਾਨਫਰੰਸ ਰੱਖੀ ਹੈ ਕੀ ਮੁੱਦਾ ਹੈਗਾ ਥੋੜਾ ਪ੍ਰੈਸ਼ਰ ਹੈ ਉਸੇ ਬੀਕ ਕਰਦੇ ਆ। ਦੇਖੋ ਪ੍ਰਸ਼ਨ ਤੁਹਾਡੇ ਨਾਲ ਮਿਲਣ ਦਾ 86 ਉਹ ਇਸ ਕਰਕੇ ਕਿ ਨਾ ਹੈ ਦੋਦਰ ਪਹਿਲਾ ਜਿਹੜੇ 2001 ਵਿੱਚ ਤੇ ਆਈਪੀਐਸ ਅਫਸਰ वाई ਪੂਰਨ ਕੁਮਾਰ ਜੀ ਉਹਨਾਂ ਨੇ ਆਤਮ ਹੱਤਿਆ ਕੀਤੀ ਹੈ। ਉਹ ਬੜਾ ਨੇੜੇ ਤੋਂ ਇਹ ਕੇਸ ਸੀ ਬੈਕਗ੍ਰਾਉਂਡ ਪਤਾ ਕਿ ਕਿਸੇ ਸਾਰੇ ਕੇਸ ਦੀ ਫੇਰ ਪਰਿਵਾਰ ਨੂੰ ਮਿਲ ਗਿਆ ਸੀ ਕਿਉਂਕਿ ਮੈਨੂੰ ਨਿੱਜੀ ਤੌਰ ਤੇ ਬਤੌਰ ਪੁਲਿਸ ਅਫਸਰ ਦੇ ਕਾਪੀਐਸ ਬਰਦਰਹੁੱਡ ਦੇ ਤੌਰ ਤੇ ਬਹੁਤ ਦੁੱਖ ਮਹਿਸੂਸ ਹੋਇਆ ਜਦੋਂ ਉਹਨਾਂ ਦਾ ਸੁਇਸਾਈਡ ਮੋਰ ਸੀਗਾ ਉਹਨੂੰ ਜਦੋਂ ਪੜਿਆ ਉਹਦੇ ਤੋਂ ਸੁਣ ਕੇ ਵੇਖ ਕੇ ਪੜ ਕੇ ਮੈਂ ਤਿੰਨ ਦਿਹਾਕੇ ਪੁਲਿਸ ਚੜਿਆ ਆਈਪੀਐਸ ਅਫਸਰ ਦੇ ਤੌਰ ਤੇ ਮੈਨੂੰ ਪਤਾ ਹੈ ਕਿ ਉਹ ਹਕੀਕਤਨ ਇਹੋ ਜਿਹੀਆਂ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ ਪਰ ਇੱਕ 2001 ਪੈਚ ਜਿਹਦੀ 24 ਸਾਲ ਦੀ ਪੁਲਿਸ ਦੇ ਵਿੱਚ ਸਰਵਿਸ ਹੋ ਗਈ ਹੋਏ ਔਰ ਉਹ ਆਈਜੀ ਏਡੀਜੀ ਰੈਂਕ ਤੇ ਪਹੁੰਚਿਆ ਹੋਏ ਉਹਦੇ ਧਰਮ ਪਤਨੀ ਸਾਹਿਬਾ ਆਪ ਆਈਐਸ ਅਫਸਰ ਕੋਣ ਉਹਨਾਂ ਦੀਆਂ ਦੋ ਬੇਟੀਆਂ ਵੀ ਨੇ ਨੌਜਵਾਨ ਤੇ ਉਹ ਇੱਕ ਆਈਪੀਐਸ ਅਫਸਰ ਹੈ ਆਪਣਿਆਂ ਨੂੰ ਅਧਰਤਿਆ ਕਰਨ ਲਿੰਦਾ ਤੇ ਬਹੁਤ ਹੀ ਦੁੱਖ ਵਾਲੀ ਗੱਲ ਆ। ਪੁਲਿਸ ਬ੍ਰਦਰਹੂਡ ਵਾਸਤੇ ਵੀ ਸਮਾਜ ਵਾਸਤੇ ਵੀ ਦਲਿਤ ਭਾਈਚਾਰੇ ਵਾਸਤੇ ਵੀ ਲੇਕਿਨ ਸਾਡੀ ਸਾਰਿਆਂ ਦੀ ਜਗਬੀਤੀ ਹੈ। ਲੇਕਿਨ ਪਰਿਵਾਰ ਦੀ ਉਹ ਹੱਡ ਵੀ ਤੀ। ਇਸ ਕਰਕੇ ਮੈਂ ਉਹਨਾਂ ਨਾਲ ਦੁੱਖ ਸਾਂਝਾ ਕਰਨੀ ਜਨੋਂ ਨਾਲ ਮੈਂ ਆਇਆ ਤੇ ਮੇਰੇ ਧਰਮ ਪਤਨੀ ਕਹਿੰਨੇ ਤੇ ਸਾਰੀ ਗੱਲਬਾਤ ਸੁਣੀ ਹੈ। ਉਸ ਤੋਂ ਬਾਅਦ ਆ ਕੇ ਮੈਂ ਇੱਕ ਗੱਲ ਕਹੀ ਸੀ ਸੁਣ ਕੇ ਕਿ ਇੱਕ ਤੇ ਉਹਨਾਂ ਦੇ ਸੁਇਸਾਈਡ ਨੋਟ 8 ਪੇਜ ਦਾ ਜੜਾ ਹੈ ਉਹਦੇ ਵਿੱਚ ਕਲੀਅਰ ਗੱਲ ਹੁੰਦੀ ਹੈ ਕਿ ਉਹ 2019-20 ਤੋਂ ਆਪਣੀਆਂ ਪ੍ਰਤੀਬਿੰਤੀਆਂ ਕਰਦੇ ਸੀ। ਅਨੋਨਿਮਸ ਤੇ ਸਿਊਡੋਨਿਮਸ ਕੰਪਲੇਂਟਸ ਕਰਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਸੀ। ਔਰ ਫੇਰ ਟ੍ਰਿਗਰ ਹੋਇਆ ਜਿਹੜਾ ਇੱਕ ਪਰਚਾ ਇੱਕ ਪੀਐਸਓ ਦੇ ਖਿਲਾਫ ਉਹਨਾਂ ਦੇ 2.5 ਲੱਖ ਦੇ ਕਿਸੇ ਕ腐ਸ਼ਨ ਦੇ ਮਾਮਲੇ 'ਚ ਦਰਜ ਕੀਤਾ ਉਹਨਾਂ ਦੇ ਪੀਐਸਓ ਦੇ ਖਿਲਾਫ ਇਹ ਸਾਰੀਆਂ ਗੱਲਾਂ ਦੱਸਦੀਆਂ ਨੇ ਕਿ ਜੜੀਆਂ ਪੁਲਿਸ ਮੈਕਮੈਂਟ 'ਚ ਖਾਸ ਕਰਕੇ ਪੁਲਿਸ ਤੇ ਸੀਨੀਅਰ ਲੈਵਲ ਤੇ ਗਰੂਪੀਜ਼ਮ ਜਾਂ ਵੱਖਵਾਦ ਕਾਸਟ ਲਾਈਨਸ ਤੇ ਰੀਜਨਲ ਲਾਈਨਸ ਤੇ ਜਾਂ ਕਮਿਊਨਲ ਲਾਈਨਸ ਤੇ ਐਗਜ਼ਿਸਟ ਕਰਤਾ ਆ ਉਹ ਸਾਡੇ ਲਈ ਇਸ ਹੱਦ ਤੱਕ ਪਹੁੰਚ ਗਿਆ ਹੈ ਇੱਕ ਪੜ੍ਹੇ ਲਿਖੇ ਪਰਿਵਾਰ ਦਾ ਇੱਕ ਸਿਰਕਾੜ ਇਨਸਾਨ ਆਪਣੀ ਜਾਨ ਲੈ ਗਿਆ। ਅੰਸ਼ਾਰੀ ਪਰਿਵਾਰ ਨਾਲ ਮਿਲੀ ਹੋਣਾਂ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਹੈਗੀ ਹੈ। ਪਰਿਵਾਰ ਕਿੰਧਰ ਇਨਸਾਫ ਮੰਗ ਰਿਹਾ ਹੈ। ਸਾਡੀ ਕੀ ਲੱਗਦਾ ਹੈ ਕਿ ਉਸ ਵੇਲੇ ਜਿਹੜੀ ਬੀਜੀਪੀ ਦੇ ਕਾਫੀ ਪ੍ਰੈਸ਼ਰ ਆਏ ਸੀ ਉਹਨਾਂ ਤੋਂ ਬਦਲ ਪਰਿਵਾਰ ਕਿੰਨੀ ਜਾਨੀ ਦਾ ਇਨਸਾਫ ਦੀ ਮੰਗ ਕਰਦਾ ਹੈ। ਦੇਖੋ ਪਰਿਵਾਰ ਨੇ ਕੋਈ ਆਰਡੀਨਰੀ ਪਰਿਵਾਰ ਨਹੀਂ ਆ। ਉਹਨਾਂ ਦੀ ਜਿਹੜੀ ਡਿਮਾਂਡ ਆ ਜਿੰਨਾਂ ਦੇ ਕਾਰਨ ਜਿਹੜਾ ਸੁਇਸਾਈਡ ਨੋਟ ਆ ਕਾਇਦ ਕਾਨੂੰਨ ਦੇ ਅਨੁਸਾਰ ਜਿਹੜਾ ਸੁਇਸਾਈਡ ਨੋਟ ਆ ਉਹਦੀ ਲੀਗਲ ਸੈਂਕਿਟੀਟੀ ਨਾਰਮਲ ਗੱਲਾਂ ਬਾਤਾਂ ਨਾਲੋਂ ਉਹ ਸਟੇਟਮੈਂਟਸ ਨਾਲੋਂ ਕਿਤੇ ਜ਼ਿਆਦਾ ਹੈ ਔਰ ਉਹਨੂੰ ਹਰੇਕ ਕੋਰਟ ਸਾਡੀਆਂ ਜਿਹੜੀਆਂ ਆਨਰੇਬਲ ਕੋਰਟਸ ਨੇ ਮੰਨਦੀਆਂ ਜਿਹੜੀ ਗੱਲ ਹੈ ਕਿ ਇੱਕ ਤੇ ਉਹਨਾਂ ਨੇ ਉਹਨਾਂ ਦਾ ਜੋ ਪਿੱਛੇ ਬੀਤਿਆ ਤੇ ਉਸ ਕਰਕੇ ਉਹਨਾਂ ਨੇ ਆਤਮ ਹੱਤਿਆ ਕੀਤੀ ਫਿਰ ਆਤਮ ਹੱਤਿਆ ਵਾਲੀ ਗੱਲ ਆ ਗਈ ਉਸ ਤੋਂ ਬਾਅਦ ਆ ਗਈ ਕਿ ਆਤਮ ਹੱਤਿਆ ਕਰਨ ਤੋਂ ਬਾਅਦ ਜੋ ਦੇਲੇ ਹੋਈ ਐਫ ਆਈਆਰ 3 ਦਿਨ ਵਾਸਤੇ ਖਾਸ ਕਰਕੇ ਜਾਂ ਉਹਦਾ ਜਿਹੜਾ ਕੰਟੈਂਟ ਆ ਉਹ ਉਹਨਾਂ ਦੇ ਦੱਸਣ ਮੁਤਾਬਕ ਪਰਿਵਾਰ ਦੇ ਦੱਸਣ ਮੁਤਾਬਕ ਤੌਰ ਤੇ ਸੁਇਸਾਈਡ ਮੋਡ ਨੂੰ ਪੜਨ ਤੋਂ ਬਾਅਦ ਵੀ ਚਗਚਰ ਹੁੰਦਾ ਆ ਉਥੋਂ ਇਹ ਲੱਗਿਆ ਕਿ ਉਹਨਾਂ ਨੂੰ ਫੇਰ ਵੀ ਨਿਆਂ ਨਹੀਂ ਮਿਲ ਰਿਹਾ ਤੇ ਮੈਂ ਇਸ ਗੱਲ ਨਾਲ ਸਹਿਮਤ ਹਾਂ ਫਿਰ ਪਰਿਵਾਰ ਦੇ ਨਾਲ ਕਿਉਂਕਿ ਪਰਿਵਾਰ ਨਾਲ ਅਸੀਂ ਬੈਠੇ ਦੋਨੇ ਜਣੇ ਮੇਰੇ ਵਾਈਫ ਡਾਕਟਰ ਨੇ ਅਸੀਂ ਦੋਨੇ ਜਣੇ ਕੋਈ ਦੋਨੇ ਜਣੇ ਇਤਜ਼ਾਮਾ ਰੱਖਦੇ ਹਾਂ ਅਸੀਂ ਗੱਲ ਸੁਣਨ ਤੋਂ ਬਾਅਦ ਇਹ ਦੇਖਿਆ ਕਿ ਜੇ ਇੱਕ ਆਈਪੀਐਸ ਰੈਂਕ ਦੇ ਅਫਸਰ ਨੇ ਇਸ ਸਟੇਟਮੈਂਟ ਤੇ ਐਜ਼ ਇਟ ਇਜ਼ ਪਰਚਾ ਨਾ ਹੋਵੇ ਜਿਹੜਾ ਕਾਨੂੰਨ ਕਹਿੰਦਾ ਹੈ ਕਨਸਟੀਟਿਊਸ਼ਨਲ ਬੈਂਚ ਆਨਰੇਬਲ ਸਪਰੀਮ ਕੋਰਟ ਦੀ ਜੱਜਮੈਂਟ ਕਹਿੰਦੀ ਹੈ ਇਹ ਤਾਂ ਮਤਲਬ ਕਿ ਤੈਨਾਂ ਕਿਤੇ ਕੋਈ ਨਾ ਕੋਈ ਸ਼ੈਡੋ ਇਨਫਲੂਐਂਸ ਕਰ ਰਿਹਾ ਸੀ ਔਰ ਨਹੀਂ ਹੋ ਰਿਹਾ ਉਹਦੇ ਤੋਂ ਉਹਨਾਂ ਨੇ ਜਿਹੜਾ ਇੱਕ ਸਟੈਂਡ ਲਿਆ ਕਿ ਅਸੀਂ ਪੋਸਟਮਾਰਟਮ ਨਹੀਂ ਕਰਨ ਦੇਵਾਂਗੇ ਆਪਣੇ ਡਿਸੀਜ਼ਡ ਫਾਦਰ ਦਾ ਤੇ ਹਸਬੰਡ ਦਾ ਇਹ ਉਹਨਾਂ ਦਾ ਇੱਕ ਪ੍ਰੋਟੈਸਟ ਹੈ ਔਰ ਦੇ ਹੈਵ ਐਵਰੀ ਰਾਈਟ ਟੂ ਪ੍ਰੋਟੈਸਟ ਇਨੀਆਂ ਜੜੀਆਂ ਜਿਹੜਾ ਉਹ ਅਨਜਸਟਿਸ ਫੇਸ ਕਰ ਰਹੇ ਹਨ ਅਦਰਵਾਈਜ਼ ਸਾਇੰਟੀਫਿਕਲੀ ਐਵਿਡੈਂਸ ਦੇ ਤੌਰ ਤੇ ਪੋਸਟਮਾਰਟਮ ਹੋਣਾ ਜ਼ਰੂਰੀ ਹੈ ਪਰ ਬਤੌਰ ਪੁਲਿਸ ਅਫਸਰ ਦੇਖਿਆ ਹੈ ਕਈ ਵਾਰੀ ਐਸਡੀਐਮ ਕੋ ਪਰਮਿਸ਼ਨ ਲੈ ਕੇ ਤੁਸੀਂ ਵੀ ਦੇਖਿਆ ਹੋਊਗਾ ਕਿ ਪੋਸਟਮਾਰਟਮ ਨਹੀਂ ਵੀ ਕਰਦੇ ਐਸਡੀਐਮ ਦਨਾਏ ਕਰ ਸਕਦਾ ਹੈ ਲੇਕਿਨ ਇਹ ਤਫਤੀਸ਼ ਦੇਖੇਗੀ ਕਿ ਉਹਦੀ ਕਿੰਨੀ ਜ਼ਰੂਰਤ ਹੈ ਸਹੀ ਗਰੋਹਤ ਅੱਜ ਪੋਸਟਮਾਰਟਮ ਹੋ ਰਿਹਾ ਹੈ ਸਰ ਅੱਜ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਕਿ ਪਰਿਵਾਰ ਦੀ ਗੱਲ ਮੰਨ ਲਈ ਹੈ ਸਾਰੀਆਂ ਚੀਜ਼ਾਂ ਉਦਾਰਵਾਦੀ ਰਾਪਟਾ ਹੋਇਆ ਤਾਂ ਦੇਖੋ ਮੈਂ ਰਾਪਟਾ ਨਹੀਂ ਕੀਤਾ ਲੇਕਿਨ ਹੋ ਸਕਦਾ ਕੋਰਟ ਨੇ ਮਦਦਕਿਲਤ ਕੀਤੀ ਹੋਏ ਜਾਂ ਪਰਿਵਾਰ ਨੇ ਵਿਚਾਰ ਕੀਤੀ ਹੋਏ ਔਰ ਪੋਸਟਮਾਰਟਮ ਹੋਏ ਪੋਸਟਮਾਰਟਮ ਸਾਇੰਟੀਫਿਕ ਐਵਿਡੈਂਸ ਦੇ ਤੌਰ ਤੇ ਫਾਈਲ ਵਾਸਤੇ ਜ਼ਰੂਰੀ ਹੈ ਜੇ ਪੋਸਟਮਾਰਟਮ ਹੋ ਰਿਹਾ ਹੈ ਪਰਿਵਾਰ ਨਾਲ ਸਹਿਮਤੀ ਹੋ ਗਈ ਹੈ ਇਹ ਕੋਈ ਇਹ ਦੇ ਚ ਕਿਸੇ ਨੂੰ ਅਤਰਾਜ ਨਹੀਂ ਹੋਣਾ ਚਾਹੀਦਾ ਚੰਗੀ ਗੱਲ ਹੈ ਪਰ ਇਹ ਦੇ ਕਿ ਇਸ ਕੇਸ ਨੂੰ ਉਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿਉਂਕਿ ਇੱਕ ਐਸਆਈ ਦਾ ਵੀ ਕਤਲ ਦਾ ਮਾਮਲਾ ਹੈ ਉਸਨੇ ਵੀ ਸੁਸਾਇਡ ਕੀਤਾ ਤਾਂ ਉਹ ਵੀ ਕੇਸ ਨੂੰ ਉਜਾਉਣ ਦੀ ਕੋਸ਼ਿਸ਼ ਦੇ ਵਿੱਚ ਨੇ ਦੇਖੋ ਮੈਂ ਸ਼ੁਰੂਤ ਜਿਵੇਂ ਗੱਲ ਕਰ ਰਿਹਾ ਸੀ ਕਿ ਇਹਦੇ ਚ ਤਿੰਨ ਚੈਪਟਰ ਸੀ ਕੱਲ ਚੌਥਾ ਖੁੱਲ ਗਿਆ ਉਹ ਚੈਪਟਰ ਜਿਹੜਾ ਸੁਸਾਇਡ ਤੋਂ ਪਹਿਲਾਂ ਹੁੰਦਾ ਹੈ ਦੂਜਾ ਚੈਪਟਰ ਸੁਸਾਇਡ ਵਾਲਾ ਤੀਸਰਾ ਸੁਸਾਇਡ ਤੋਂ ਬਾਅਦ ਦਾ ਚੈਪਟਰ ਹੈ ਜਿਹਦੇ ਚ ਇਨਫਲੂਐਂਸ ਦੇ ਕਰਕੇ ਐਫਆਈਆਰ ਠੀਕ ਨਹੀਂ ਹੋਈਆਂ ਔਰ ਹਾਂ ਇਹ ਲੱਗਿਆ ਕਿ ਇਨਫਲੂਐਂਸ ਹੋ ਰਿਹਾ ਲੇਕਿਨ ਇਹ ਚੌਥਾ ਚੈਪਟਰ ਆ ਗਿਆ ਜਿਹਦੇ ਚ ASI ਸੰਦੀਪ ਕੁਮਾਰ ਜਿਨੇ ਜੜਾ ਪੀਐਸਓ ਆ ਜਿਹਦੇ ਤੇ ਪੈਸੇ ਲੈਣ ਦੀ ਡਿਮਾਂਡ ਕਰਨ ਦਾ ਅਲੀਗੇਸ਼ਨ ਸੀਗਾ ਇਹਦਾ ਵਾਈ ਪੀ ਕੁਮਾਰ ਹੋਣਾ ਦੇਦਾ ਉਹਦੇ ਤੇ ਉਹ ਤਫਤੀਸ਼ ਕਰ ਰਿਹਾ ਸੀ ਜਾਂ ਉਹ ਪਰਚਾ ਕਰਨ ਵਾਲਿਆਂ ਦੀ ਟੀਮ ਦੇ ਵਿੱਚ ਸ਼ਾਮਲ ਸੀ ਉਹਦਾ ਜਿਹੜਾ ਸੁਸਾਈਸਾਈਡ ਨੋਟ ਆ ਤੇ ਜਿਹੜਾ ਸੁਸਾਈਸਾਈਡ ਨੋਟ ਆ ਪੀ ਕੁਮਾਰ ਹੋਣਾ ਵਾਲਾ ਉਹਦੇ ਵਿੱਚ ਬਹੁਤ ਫਰਕ ਆ ਜਿਹੜਾ ਏਐਸਆਈ ਸੰਦੀਪ ਕੁਮਾਰ ਵਾਲਾ ਸੁਸਾਈਸਾਈਡ ਮੈਂ ਤੁਹਾਨੂੰ ਕਹੂੰਗਾ ਉਹਨੂੰ ਧਿਆਨ ਦੇ ਪੜਿਓ ਮੈਂ ਆਪਣੇ ਤਜਰਬੇ ਤੋਂ ਦੱਸ ਰਿਹਾ ਕਿ ਇਸ ਜਿਹੜਾ ਸੁਸਾਈਸਾਈਡ ਨੋਟ ਪੂਰਨ ਕੁਮਾਰ ਹੋਣਾ ਵਾਲਾ ਆ ਉਹਦੇ ਵਿੱਚ ਉਹ ਦੱਸ ਰਹੇ ਨੇ ਕਿ ਉਹਨਾਂ ਨੂੰ ਵਿਕਟਿਮਾਈਜ਼ ਕੀਤਾ ਜਾ ਰਿਹਾ ਲੇਕਿਨ ਜਿਹੜਾ ਏਐਸਆਈ ਜਨੇ ਸੁਸਾਈਸਾਈਡ ਕੀਤਾ ਦੱਸਦੇ ਨੇ ਰੱਜਤ ਕੀ ਉਹਨੇ ਸੁਸਾਈਸਾਈਡ ਕੀਤਾ ਉਹਦਾ ਜਿਹੜਾ ਸੁਸਾਈਸਾਈਡ ਨੋਟ ਆ ਚਾਪੇਂਦਾ ਉਹ ਜਿੰਨਾ ਕਿ ਮੈਂ ਪੜਿਆ ਤੇ ਅੱਜ ਅਖਬਾਰਾਂ 'ਚ ਟ੍ਰਾਂਸਲੇਟਡ ਵਰਸ਼ਨ ਆਇਆ ਉਹਦੇ 'ਚ ਜ਼ਿਆਦਾ ਜਨਰਲਾਈਜ਼ਡ ਸਟੋਰੀ ਆ ਕਿ ਇਹ ਇੰਜ ਦਾ ਸੀ ਫਲਾਣਾ ਬੜਾ ਵਧੀਆ ਸੀ ਫਲਾਣਾ ਵਧੀਆ ਉਹਦੇ 'ਚ ਮੈਂ ਕਿਤੇ ਮਿਸ ਕਰ ਰਿਹਾ ਹੋਊਗਾ ਕੋਈ ਇਹੋ ਜੀ ਗੱਲ ਨਹੀਂ ਕੀਤੀ ਕਿ ਪੀ ਕੁਮਾਰ ਨੇ ਉਹਨੂੰ ਨਿੱਜੀ ਤੌਰ ਤੇ ਟਾਰਗੇਟ ਕੀਤਾ ਜਾਂ ਉਹਦੇ ਪਰਿਵਾਰ ਨੂੰ ਟਾਰਗੇਟ ਕੀਤਾ ਜਾਂ ਉਹਦੇ ਖਿਲਾਫ ਇਨਕੁਆਇਰੀ ਖੋਲੀ ਜਾਂ ਉਹਨਦੇ ਤੇ ਮਕਰਮਾ ਝੂਠਾ ਪਾਇਆ ਜਿਹਦੇ ਨਾਲ ਉਹਦੀ ਮੈਂਟਲ ਹੈਲਥ ਇਸ਼ੂ ਹੋਏਗਾ। ਤੁਹਾਨੂੰ ਸਭ ਕੀ ਲੱਗਦਾ ਕਿ ਇਸ ਮਾਮਲੇ ਨੂੰ ਇੰਨਾ ਟੱਲੇ ਦੇ ਵਿੱਚ ਕਿਉਂ ਦਿੱਤਾ ਗਿਆ ਕਿ ਬਿਊਰੋਕ੍ਰੇਟਸ ਦੀ ਪ੍ਰੈਸ਼ਰ ਸੀਗਾ ਸਰਕਾਰ ਦੇ ਉੱਪਰ ਜਾਂ ਸਰਕਾਰ ਦਾ ਵਕਤਰੀ ਪ੍ਰੈਸ਼ਰ ਚੱਲ ਰਿਹਾ ਹੈ। ਦੇਖੋ ਡੀਜੀ ਰੈਂਕ ਦੇ ਆ ਡੀਜੀ ਹਰਿਆਣਾ ਦਾ ਨਾਮ ਆਇਆ ਸੀ ਸ਼ਤਭੁਜੇਤ ਹੋਣਾ ਤਾਂ ਫੇਰ 5-6 ਹੋਰ ਆਈਪੀਐਸ ਤੇ ਆਈ ਅਫਸਰ ਦਾ ਨਾਮ ਸੀਗਾ। ਜਿਹੜਾ ਅਫੀਸਰ ਡੀਜੀ ਲੱਗਦਾ ਉਹ ਪਾਵਰਫੁੱਲ ਹੁੰਦਾ ਹੈ। ਇਹਦੇ 'ਚ ਕੋਈ ਡਾਊਟ ਨਹੀਂ ਆ ਕਿ ਇਹ ਨਾ ਇਹ ਜਿਹੜਾ ਨੈਕਸਸ ਹੈ ਪਾਵਰਫੁੱਲ ਬੰਦਿਆਂ ਦਾ ਇੱਕ ਗਵ ਸਰਕਾਰਾਂ ਚ ਐਗਜ਼ਿਸਟ ਕਰਦਾ ਹੈ ਤੇ ਜੋ ਪਰਿਵਾਰ ਨੂੰ ਮਿਲਣ ਤੋਂ ਬਾਅਦ ਮੈਨੂੰ ਲੱਗਿਆ ਕਿ ਉਹਨਾਂ ਨੂੰ ਵੀ ਮਹਿਸੂਸ ਹੋ ਰਿਹਾ ਸੀ ਉਰਨ ਕੁਮਾਰ ਨੂੰ ਮਹਿਸੂਸ ਹੋ ਰਿਹਾ ਤੇ ਆਤਮ ਹੱਤਿਆ ਕਰ ਗਏ ਤੇ ਜੇ ਉਸ ਅਗਲੇ ਚੈਪਟਰ ਚ ਉਹਨਾਂ ਨੂੰ ਐਫ ਆਈ ਆਰ ਪ੍ਰੋਪਰ ਸਰਜਣੀ ਹੋਈ ਐਫ ਆਈ ਆਰ ਡਿਲੇ ਹੋ ਰਹੀ ਹੈ ਤੇ ਫਿਰ ਉਹਨਾਂ ਦੀ ਵਾਈਫ ਤੇ ਉਹਨਾਂ ਦੀਆਂ ਬੇਟੀਆਂ ਉਹਨਾਂ ਨੂੰ ਵੀ ਮਹਿਸੂਸ ਹੋ ਰਿਹਾ ਹੋਵੇਗਾ ਕਿ ਸਾਡੇ ਨਾਲ ਧੱਕਾ ਹੋ ਰਿਹਾ ਆ ਔਰਨਰੀ ਬੰਦੇ ਨੂੰ ਕੀ ਫੇਸ ਕਰਨਾ ਪੈਂਦਾ ਹੋਵੇਗਾ ਮੈਂ ਤੇ ਇਸ ਪ੍ਰੋਫੈਸ਼ਨਲ ਤੇ ਭਾਵਾਤਮਕ ਤੌਰ ਤੇ ਗੱਲ ਕਰ ਰਹੇ ਹਾਂ ਇੰਜ ਨਹੀਂ ਹੋਣਾ ਚਾਹੀਦਾ ਸੀ ਤੁਸੀਂ ਦੂਜੇ ਪਾਸੇ ਕਰਕੇ ਜੇ ਇੱਕ आईपीएस ਦੀ ਟ੍ਰੇਨਿੰਗ ਜਾਂ ਕੋਈ ਹੋਰ ਵਿਅਸਤ ਰੋ ਦੀ ਟ੍ਰੇਨਿੰਗ ਦੇ ਵਿੱਚ ਇੱਕ ਫਿਜ਼ੀਕਲੀ ਤੇ ਮੈਂਟਲ ਟ੍ਰੇਨਿੰਗ ਦਿੱਤੀ ਜਾਂਦੀ ਵੀ ਤੁਸੀਂ ਬਹੁਤ ਸਾਰੇ ਇਹੋ ਜਿਹੇ ਪੜਾਵਾਂ ਦੇ ਵਿੱਚ ਹੋਗੇ ਨਾ ਕੀ ਲੱਗਦਾ ਵੀ ਕਿੰਨਾ ਕਿ ਤਕੜਾ ਪ੍ਰੈਸ਼ਰ ਹੋਵੇਗਾ ਕਿ ਇਸ ਖਤਮ ਤੇ ਕੰਮ ਨਹੀਂ ਕਰਕੇ ਨਹੀਂ ਕਰਦੇ ਮੇਰੇ ਲਈ ਕੋਈ ਨونی ਗੱਲ ਨਹੀਂ ਹੈ ਮੈਂ ਬਤੌਰ आईपीएस ਸਭ ਸਾਰੇ ਸਾਰਾ ਕੁਝ ਦੇਖਿਆ ਹੈ ਔਰ ਮੈਨੂੰ ਇਹਦੇ ਵਿੱਚ ਝੂਠ ਬੋਲਣ ਦੀ ਲਕਾਉਣ ਛਪਾਉਣ ਦੀ ਕੋਈ ਗੱਲ ਨਹੀਂ ਹੈ ਅਸੀਂ ਹੌਲੀ-ਹੌਲੀ ਇਹ ਚੀਜ਼ਾਂ ਜੜੀਆਂ ਰੋਜ਼ਮਰਾਂ ਦੀ ਜ਼ਿੰਦਗੀ ਦੇ ਵਿੱਚ ਔਰ ਜਦੋਂ ਅਸੀਂ ਸਰਵਿਸ ਦੇ ਦੌਰਾਨ ਦੇਖਦੇ ਹਾਂ ਡਿਸਕ੍ਰਿਮੀਨੇਸ਼ਨਸ ਇਹ ਬਾਇਸਸ ਇਹ ਗਰੂਪਿਜ਼ਮ ਪੁਲਿਸ ਡਿਪਾਰਟਮੈਂਟ ਚ ਤੇ ਬਾਕੀ ਡਿਪਾਰਟਮੈਂਟ ਚ ਐਗਜ਼ਿਸਟ ਕਰਦਾ ਹੈ ਲੇਕਿਨ ਪੁਲਿਸ ਡਿਪਾਰਟਮੈਂਟਸ ਇਹ ਦੀ ਜੜੀ ਰਫ ਅਬਰੇਸ਼ਨ ਹੈ ਯਾਰ ਉਹ ਹਾਇਰ ਹੁੰਦੀ ਹੈ ਇੰਨੇ ਸਾਲਾਂ ਤੱਕ ਵੈਸੇ ਤੇ ਇਨਸਾਨ ਟ੍ਰੇਨਡ ਹੋ ਜਾਂਦਾ ਹੈ ਪੁਲਿਸ ਅਫਸਰ ਆਉਣ ਦੀ ਜੋਬ ਕਿ ਇੰਜ ਹੁੰਦਾ ਰਹਿੰਦਾ ਹੈ ਧੱਕਾ ਵੀ ਹੁੰਦਾ ਹੈ ਜਾਂ ਜਾਇਜ਼ ਵੀ ਕਰਦੇ ਨੇ ਲੜਾਈਆਂ ਵੀ ਹੁੰਦੀਆਂ ਨੇ ਪਰ ਜਿਹੜਾ ਉਹਨਾਂ ਦਾ ਸੁਇਸਾਈਸਾਈਡ ਨੋਟ ਹੈ ਕਿ ਉਹ 1920 ਤੋਂ ਚਿੱਠੀਆਂ ਲਿਖ ਰਹੇ ਸੀ ਆਪਣੀਆਂ ਪ੍ਰਤੀ ਬੇਨਤੀਆਂ ਕਰ ਰਹੇ ਸੀ ਫਿਰ ਕਾਨੂੰਨ ਨੂੰ ਛਿਕੇ ਤੰਗ ਕੇ ਅਨੋਨਿਮਸ ਤੇ ਸਿਡੋਨਿਮਸ ਸਿਡੋਨਿਮਸ ਕੰਪਲੇਂਟਸ ਦੇ ਉਹਦੇ ਖਿਲਾਫ ਪਹਰਾਸ ਕੀਤਾ ਜਾ ਰਿਆ ਸੀ ਇਹਦੇ ਤੋਂ ਇਹ ਲੱਗਦਾ ਹੈ ਕਿ ਵਾਕਿਆ ਹੀ ਉਹ ਕਿਸੇ ਨਾ ਕਿਸੇ ਕੋਰਸਿਵ ਕੰਪੈਲਿੰਗ ਸਰਕਮਸਟੈਂਸਸ ਸੀਗਾ ਤੇ ਹਾਰੇਕ ਬੰਦੇ ਦੀ ਆਪਣੀ ਕੌਗਨਸ ਪਾਵਰ ਆ ਉਹਨੇ ਪੰਜਾਬੀ ਚ ਕਹਿੰਦਾ ਨਾ ਪਾਣੀ ਸਿਰ ਤੋਂ ਨਿਕਲ ਗਿਆ ਮੈਨੂੰ ਲੱਗਦਾ ਕਿ ਉਸ ਹੱਦ ਨੂੰ ਆ ਟ੍ਰਿਗਰ ਜਿਹੜਾ ਲਾਸਟ ਕਿਹਾ ਆ ਜਿੰਨੀ ਦੇਰ ਤੱਕ ਡਾਇਰੈਕਟ ਡਿਮਾਂਡ ਨਹੀਂ ਸੀ ਉਸ ਆ ਆਈਪੀਐਸ ਆਫਸਰ ਦੀ ਉਹਨੂੰ ਇੰਜ ਇੱਕ ਐਕਿਊਜ਼ ਦੇ ਬਿਆਨ ਤੇ ਕੁਝ ਰਹਿਣਾ ਗਲਤ ਹੈ ਕ੍ਰਾਪਸ਼ਨ ਐਕਟ ਦੇ ਮੁਤਾਬਕ ਵੀ ਸੈਕੰਡਲੀ ਜਦੋਂ ਪਹਿਲਾਂ ਦਰਚ ਹੋ ਗਿਆ ਸੀ ਸਾਡੀ ਪੰਜਾਬ ਪੁਲਿਸ ਦੀ ਮੈਨੂੰ ਯਾ ਪਤਾ ਆ ਸਾਡਾ ਇੱਕ ਐਸਓਪੀ ਹੈ ਇੱਕ ਰੈਗੂਲੇਸ਼ਨ ਹੈ ਕਿ ਜੇ ਕਿਸੇ ਅਫਸਰ ਦੇ ਖਿਲਾਫ ਕਰਪਸ਼ਨ ਦਾ ਪਰਚਾ ਡਿਸਟ੍ਰਿਕਟ ਪੁਲਿਸ ਕਰਦੀ ਆ ਐਸਐਚਓ ਕਰਦਾ ਆ ਜਾਂ ਪੁਲਿਸ ਸੀਆਈਏ ਕਰਦੀ ਆ ਪਰਚਾ ਦਰਜ ਕਰ ਲੋਗਾ ਲੇਕਿਨ ਉਹਦੀ ਤਫਤੀਸ਼ ਵਿਜੀਲੈਂਸ ਡਿਪਾਰਟਮੈਂਟ ਕਰੇਗਾ ਕਿਉਂਕਿ ਕਰਪਸ਼ਨ ਨੇ ਵਿਜੀਲੈਂਸ ਡਿਪਾਰਟਮੈਂਟ ਦੀ ਗੱਲ ਹੈ ਇਹ ਹੁਣ ਹਰਾਨੀ ਦੀ ਗੱਲ ਹੈ ਕਿ ਆਈਪੀਐਸ ਅਫਸਰ ਦਾ ਨਾਮ ਜੇ ਆਇਆ ਵੀ ਹੋ ਉਸ ਅਕਿਊਸ ਦੇ ਮੂੰਹ ਦੇ ਵਿੱਚੋਂ ਉਸ ਤੋਂ ਬਾਅਦ ਡੀਜੀ ਹਰਿਆਣਾ ਨੂੰ ਤੇ ਸੀਆ ਪੰਜਾਬ ਹੁਣਾਂ ਨੂੰ ਚਾਹੀਦਾ ਸੀ ਕਿ ਉਹ ਵਿਚਲਨਸ ਨੂੰ ਦੇ ਦਿੰਦੇ ਲੇਕਿਨ ਨਹੀਂ ਦਿੱਤਾ ਗਿਆ ਹੁਣ ਉਹ ਐਸਐਹ ਵੀ ਆਤਮ ਹੱਤਿਆ ਦੱਸਦੇ ਨੇ ਕਰ ਲਿਆ ਹਾਲਾਂਕਿ ਹੁਣਾ ਤੇ ਇਹ ਚਾਹੀਦਾ ਸੀ ਕਿ ਮੈਂ ਇਹਦੇ ਚ ਕੋਈ ਕਿੰਤੋਂ ਪ੍ਰੰਤੋ ਨਹੀਂ ਕਰਨਾ ਚਾਹੁੰਦਾ ਕਿ ਉਹਨੇ ਆਤਮ ਹੱਤਿਆ ਕੀਤੀ ਹੈ ਕਿ ਨਹੀਂ ਕੀਤੀ ਲੇਕਿਨ ਜੇ ਉਹ ਦੁਖੀ ਹੁੰਦਾ ਤੇ ਫਿਰ ਤੇ ਜਿਹਦੇ ਤੋਂ ਦੁਖੀ ਸੀ ਉਹ ਤੇ ਵਿਚਾਰਾ ਚਲਾ ਗਿਆ ਉਹਨੇ ਤੇ ਆਤਮ ਹੱਤਿਆ ਕਰ ਲਈ ਠੀਕ ਹੈ ਉਸ ਦੁੱਖ ਚ ਕਮੀ ਆਉਣੀ ਚਾਹੀਦੀ ਸੀ ਤੇ ਆਤਮ ਹੱਤਿਆ ਨਹੀਂ ਹੋਣੀ ਚਾਹੀਦੀ ਸੀ ਇਸ ਕਰਕੇ ਮੈਂ ਇੱਕ ਸਲਾਹ ਪਹਿਲਾਂ ਵੀ ਦਿੱਤੀ ਸੀ ਦੂਜੀ ਵਾਰੀ ਤੀਜੀ ਵਾਰੀ ਤੁਹਾਡੇ ਤੋਂ ਦੇਣਾ ਚਾਹੁੰਦਾ ਕਿ ਇਸ ਇਨਵੈਸਟੀਗੇਸ਼ਨ ਨੂੰ ਜਿਹੜੀ ਚੰਡੀਗੜ੍ਹ ਪੁਲਿਸ ਕੋਲ ਹੈ ਤੇ ਹੁਣ ਕੰਪਲੈਕਸ ਹੋ ਗਈ ਇੰਟਰ ਸਟੇਟ ਹੋ ਗਈ ਹਰਿਆਣਾ ਪੁਲਿਸ ਇੱਕ ਐਫਆਈਆ ਦਰਜ ਹੋ ਗਈ ਹੈ ਇਹ ਕੰਪਲੈਕਸ ਪੈਟਰਨ ਨੂੰ ਬੇਲ ਕਰਨ ਕਰਕੇ ਤਾਕਤਵਰਾਂ ਦੀ ਲੜਾਈ ਦੇ ਵਿੱਚ ਸੀਬੀਆਈ ਨੂੰ ਇਨਵੈਸਟੀਗੇਸ਼ਨ ਕਿਉਂਕਿ ਚੰਡੀਗੜ੍ਹ ਜਿਹੜੀ ਪੁਲਿਸ ਹੈ ਉਹ ਮਿਨਿਸਟਰੀ ਆਫ ਹੋਮ ਫੇਅਰਸ ਦੇ ਅੰਡਰ ਹੈ ਤੇ ਹਰਿਆਣਾ ਪੁਲਿਸ ਸੀਐਮ ਹਰਿਆਣਾ ਦੇ ਅੰਦਰ ਉਹ ਹੋਮ ਮਿਨਿਸਟਰ ਨੇ ਉਹਨਾਂ ਜਾਣ ਨੂੰ ਫੈਸਲਾ ਕਰਕੇ ਕਮੈਂਡ ਕਰਨਾ ਚਾਹੀਦਾ ਹੈ ਕਿ ਸੀਨੀਅਰ ਅਫਸਰ ਸਿਬੀਆਈ ਦੀ ਸੈਟ ਪਾਣੀ ਚਾਹੀਦੀ ਹੈ ਇਹ ਤਫਤੀਸ਼ ਇਸ ਗੁੰਝਲ ਨੂੰ ਖਤਮ ਕਰ ਲਈ ਉਹਨਾਂ ਨੂੰ ਦੇ ਦੇਣਾ ਚਾਹੀਦਾ ਹੈ ਪਰ ਜੇ ਇਸ ਪਰਿਵਾਰ ਨੂੰ ਲੱਗਦਾ ਹੈ ਤੇ ਮੇਰੀ رائے ਹੈ ਜੇ ਇਹ ਫਰਜ਼ ਕਰੋ ਦੋ ਪਰਿਵਾਰ ਜਿਹੜੇ ਮੈਡਮ ਆਈਐਸ ਅਫਸਰ ਨੇ ਅਮਨਿਤ ਉਹਨਾਂ ਨੂੰ ਲੱਗਦਾ ਹੈ ਕਿ ਚੰਡੀਗੜ੍ਹ ਪੁਲਿਸ ਤਫਤੀਸ਼ ਚੰਗੀ ਕਰ ਲੇਗੀ ਬਿਨ ਨਰਪੱਖ ਕਰ ਲੇਗੀ ਕਿਉਂਕਿ ਉਹਨਾਂ ਡੀਜੀ ਸਾਹਿਬ ਛੁੱਟੀ ਵੀ ਚਲੇ ਗਏ ਜਿਸ ਦਿਨ ਮੈਂ ਪਹਿਲੇ ਦਿਨ ਕਿਹਾ ਹੈ ਮੈਂ ਬਾਰ ਹਮਨੇ ਕਰ ਰਹੀ ਗੱਲ ਕਹੀ ਸੀ ਕਿ 브ਦਰਹੁੱਡ ਦੇ ਬੇਸ ਤੇ ਕਿ ਮੇਰਾ ਵੀ ਆਈਪੀਐਸ ਭਰਾ ਆ ਡੀਜੀ ਦਾ ਵੀ ਆਈਪੀਐਸ ਭਰਾ ਆ ਜਿਹੜੀ ਯੂਨੀਫਾਰਮ ਦੀ 브ਦਰਹੁੱਡ ਹੈ ਉਹਦੇ ਚ ਉਹਦੇ ਭਰਾ ਸੁਸਾਈਸਾਈਡ ਕਰਕੇ ਗਏ ਨੇ ਉਹਨਾਂ ਤੇ ਇਲਜ਼ਾਮ ਲੱਗ ਰਿਹਾ ਹੈ ਤੇ ਐਥਿਕਲੀ ਮੋਰਲੀ ਉਹਨਾਂ ਨੂੰ ਛੁੱਟੀ ਤੇ ਚਲੇ ਜਾਣਾ ਚਾਹੀਦਾ ਸੀ ਫਾਰਚੂਨੇਟਲੀ ਮੇਰੀ ਸਟੇਟਮੈਂਟ ਨੇ ਤਿੰਨ ਚਾਰ ਵਜੇ ਦੀਆ ਲੇਕਿਨ ਉਹ ਰਾਤ ਨੂੰ ਛੁੱਟੀ ਤੇ ਚਲੇ ਜਾਂਦੇ ਨੇ ਜਾਂ ਭੇਜ ਦਿੱਤੇ ਜਾਂਦੇ ਨੇ ਇਹ ਇੱਕ ਵਧੀਆ ਸਟਾਰਟਿੰਗ ਸਟੈਪ ਹੈ ਇਹ ਐਂਡ ਨਹੀਂ ਹੈ ਐਂਡ ਉਦੋਂ ਹੀ ਹੋਏਗਾ ਜਦੋਂ ਫੇਅਰ ਮੈਰਿਡ ਤੇ ਤਫ਼ਤੀਸ਼ ਹੋ ਕੇ ਇਸ ਕੇਸ ਦੀ ਉਸ ਕੇਸ ਤੇ ਲੇਕਿਨ ਕਿਉਂਕਿ ਇੱਕ ਪਾਸੇ ਦਲਿਤ ਪਰਿਵਾਰ ਆ ਦੂਜੇ ਪਾਸੇ ਉਹਨੇ ਇੱਕ ਨਵੀਂ ਗੱਲ ਸ਼ੁਰੂ ਕਰ ਦਿੱਤੀ ਜੀ ਕਿ ਉਹ ਜਾਟ ਪਰਿਵਾਰ ਆ ਪਰ ਮੈਂ ਦੁਬਾਰਾ ਕਹਿਣਾ ਚਾਹੁੰਦਾ ਮੇਰੀ ਪੁਲਿਸ ਦੀ ਸਰਵਿਸ ਜਦੋਂ ਮੈਂ ਜਨਮ ਲੈਂਦਾ ਹਾਂ ਪੁਲਿਸ ਦੀ ਸਰਵਿਸ 'ਚ ਜੇ ਮੈਂ ਆਈਪੀਐਸ ਕੈਡਿਟ ਸੀ ਜਨਮ ਲਿਆ ਆ ਜਾਂ ਇਨਸਪੈਕਟਰ ਕੈਡਰ ਜਨਮ ਜਨਮ ਲਈ ਐਂਜੋ ਕੈਡਰ ਜਦੋਂ ਮੈਂ ਉਸ ਕੈਡਰ ਤੇ ਜਨਮ ਲੈ ਜਾਂਦਾ ਮੇਰੀ ਯੂਨੀਫਾਰਮ ਆ ਉਸ ਤੋਂ ਬਾਅਦ ਨਾ ਮੇਰੀ ਕਾਸਟ ਆ ਨਾ ਮੇਰਾ ਵੇਚਣ ਆ ਨਾ ਮੇਰਾ ਰੀਜਨ ਇਹ ਇਸੇ ਕਰਕੇ ਯੂਨੀਫਾਰਮ ਪਾਈ ਜਾਂਦੀ ਹੈ ਜਿਵੇਂ ਸਾਰੇ ਬਰਾਬਰ ਨੇ ਲੇਕਿਨ ਇੰਜ ਹੋ ਨਹੀਂ ਰਿਹਾ ਠੀਕ ਹੈ ਇਸ ਕਰਕੇ ਮੈਂ ਚਾਹੂੰਗਾ ਕਿ ਜੇ ਪਰਿਵਾਰ ਇਹ ਫੀਲ ਕਰਦਾ ਹੈ ਜੇ ਪਰਿਵਾਰ ਫੀਲ ਕਰਦਾ ਹੈ ਕਿ ਇਨਵੈਸਟੀਗੇਸ਼ਨ ਚੱਡਿਗੜ ਪੁਲਿਸ ਠੀਕ ਕਰ ਲਈ ਹਾਲਾਂਕਿ ਮਿਸਟਰ ਹੂਡ ਦਾ ਜਿਹੜੇ ਚੰਡੀਗੜ੍ਹ ਪੁਲਿਸ ਦੇ ਹੱਦ ਨੇ ਤੇ ਐਸਐਸਪੀ ਕਮਲਦੀਪ ਨੇ ਉਹ ਮੈਰਿਟ ਤੇ ਤਸਦੀਸ਼ ਕਰ ਸਕਦੇ ਪਰ ਸੀਬੀਆ ਕਦੋਂ ਦਖਲ ਦਿੰਦੀ ਹੈ ਜਦੋਂ ਇੰਟਰ ਸਟੇਟ ਮੈਟਰ ਹੋਵੇ ਹੁਣ ਚੰਡੀਗੜ੍ਹ ਪੁਲਿਸ ਦਾ ਕੇਸ ਵੀ ਹੈ ਹਰਿਆਣਾ ਪੁਲਿਸ ਦਾ ਵੀ ਕੇਸ ਹੈ ਔਰ ਦੋਨੇ ਕਨੈਕਟਡ ਨੇ ਇਸ ਕਰਕੇ ਬੇਟਾ ਪੇ ਰਹੂਗਾ ਸਾਰਿਆਂ ਵਾਸਤੇ ਬੇਟਰ ਹੈ ਨਹੀਂ ਤੇ ਦਲੇ ਸਵਾਲ ਦੇ ਤੇ ਚੜਾ ਇੰਪ੍ਰੈਸ਼ਨ ਜਾ ਰਿਹਾ ਉਹ ਵੀ ਖਰਾਬ ਹੋਏਗਾ ਤੇ ਗੌਰਮਟ ਆਫ ਇੰਡੀਆ ਨੂੰ ਭਾਜਪੀ ਨੂੰ ਜਿਹੜੇ ਪੰਜਾਬ ਚ ਰਵਾਈ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਸ਼ੈਡਿਊਲ ਕਾਸ ਸ਼ੈਡਰੋਪਲ ਟ੍ਰਾਈਬ ਜਿਹੜੀ ਸਾਡੇ ਪੱਲੇ ਸਮਾਜ ਦੇ ਆ ਉਹਦੇ ਚੋਂ ਦਾ ਨੂੰ ਪੋਲੀਟੀਕਲ ਡੈਮੇਜ ਹੋਏਗਾ ਉਹਨਾਂ ਨੂੰ ਵੀ ਸੇਵ ਕਰਨਾ ਚਾਹੀਦਾ ਹੈ ਅਸਲੀ ਤੇ ਮੈਂ ਆ ਕਾਂਗਰਸ ਪਾਰਟੀ ਵਾਲਾ ਆ ਬੇਸ਼ੱਕ ਮੈਨੂੰ ਲੱਗੇ ਕਿ ਇਹਦੇ ਨਾਲ ਮਿਲ ਰਿਹਾ ਹੈ ਲੇਕਿਨ ਮੈਂ ਪੋਲੀਟੀਕਲ ਐਡਵਾਂਟੇਜ ਦੀ ਗੱਲ ਨਹੀਂ ਕਰ ਰਿਹਾ ਮੈਂ ਹੱਕ ਸੱਚ ਨਿਆਂ ਫੇਅਰ ਮੈਰਿਟ ਤੇ ਗੱਲ ਕਰ ਰਿਹਾ ਕਿ ਦੋਨਾਂ फेल मैरिट ਤੇ ਲੈਣਾ ਚਾਹੀਦਾ ਹੈ ਔਰ ਇਸ ਤੋਂ ਕਿਆ ਉਸ ਤੋਂ ਪੁਲਿਸ ਨੂੰ ਤੇ ਪੋਲੀਟੀਕਲ ਲੀਡਰਸ਼ਿਪ ਨੂੰ ਨਿਕਲਣਾ ਚਾਹੀਦਾ ਤਾਂ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਠੀਕ ਹੈ ਠੀਕ ਠੀਕ ਜੀ